ਬਹਿਬਲ ਕਲਾਂ ਤੇ ਕੋਟਕਪੂਰਾ ਗੋਲੀਕਾਂਡ 'ਚ ਸੋਮਵਾਰ ਨੂੰ ਪੁਲਿਸ ਨੇ ਵੱਡੀ ਸਫਲਤਾ ਹਾਸਲ ਕਰਦੇ ਹੋਏ IG Paramraj Singh ਉਰਮਾਨੰਗਲ ਨੂੰ ਚੰਡੀਗੜ੍ਹ ਤੋਂ ਗ੍ਰਿਫਤਾਰ ਕਰਕੇ ਹਿਰਾਸਤ ਵਿੱਚ ਲੈ ਲਿਆ। ਉਰਮਾਨੰਗਲ ਦੇ ਹਿਰਾਸਤ 'ਚ ਲੈ ਜਾਣ ਤੋਂ ਬਾਅਦ ਪੁਲਿਸ ਨੇ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਜਤਾਈ ਹੈ, ਜਿਸ ਨੂੰ ਹਿਰਾਸਤ ਵਿੱਚ ਲੈ ਜਾਣ ਤੋਂ ਬਾਅਦ ਫਰੀਦਕੋਟ ਲਿਆਂਦਾ ਗਿਆ, ਜਿੱਥੇ ਦੇਰ ਰਾਤ ਉਹਨਾਂ ਦਾ ਸਿਵਲ ਹਸਪਤਾਲ ਵਿੱਚ ਮੈਡੀਕਲ ਕਰਵਾਇਆ ਗਿਆ ਤੇ ਅੱਜ ਪਰਮਰਾਜ ਉਰਮਾਨੰਗਲ ਨੂੰ ਫਰੀਦਕੋਟ ਸੈਸ਼ਨ ਕੋਰਟ ਵਿੱਚ ਪੇਸ਼ ਕੀਤਾ ਜਾਵੇਗਾ।
ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣਾਈ ਗਈ ਸੀ। ਤਕਰੀਬਨ 4 ਮਹੀਨੇ ਤੋਂ ਜ਼ਿਆਦਾ ਹੋ ਗਿਆ ਸੀ ਤੇ ਤਫਤੀਸ਼ ਚੱਲਦੀ ਰਹੀ ਹੈ ਤੇ ਸਟੈਪ ਬਾਈ ਸਟੈਪ ਜੋ ਪ੍ਰੋਗਰੈਸ ਹੋਇਆ ਹੈ, ਉਸ ਦੇ ਬਾਰੇ ਤੁਹਾਨੂੰ ਅਸੀਂ ਦੱਸਦੇ ਰਹੇ ਹਾਂ। ਤਾਂ ਇਸ ਤੋਂ ਪਹਿਲਾਂ ਚਰਨਜੀਤ ਸਿੰਘ ਸ਼ਰਮਾ ਦੀ ਗ੍ਰਿਫਤਾਰੀ ਹੋਈ ਸੀਗੀ 27 ਜਨਵਰੀ ਨੂੰ ਤੇ ਅੱਜ ਪਰਮਰਾਜ ਸਿੰਘ ਜੀ ਦੀ ਗ੍ਰਿਫਤਾਰੀ ਹੋਈ ਹੈ। ਇਸ ਸੰਬੰਧ ਦੇ ਵਿੱਚ ਮੈਂ ਸਿਰਫ ਅੱਜ ਇਹੀ ਕਹਿਣਾ ਚਾਹੁੰਦਾ ਹਾਂ ਕਿ ਜਦੋਂ ਕਿਸੇ ਦੀ ਗ੍ਰਿਫਤਾਰੀ ਹੁੰਦੀ ਹੈ ਤਾਂ ਉਸ ਦੇ ਖਿਲਾਫ ਐਵੀਡੈਂਸ ਸਫੀਸ਼ੀਐਂਟ ਹੁੰਦਾ ਹੈ, ਤਾਂ ਹੀ ਗ੍ਰਿਫਤਾਰੀ ਹੁੰਦੀ ਹੈ। ਜੋ ਫਾਇਰਿੰਗ ਬਹਬਲ ਕਲਾਂ ਦੇ ਵਿੱਚ ਹੋਈ ਸੀ, ਜੋ ਫਾਇਰਿੰਗ ਕੋਟਕਪੂਰਾ ਦੇ ਵਿੱਚ ਹੋਈ ਸੀ, ਉਸ ਸੰਬੰਧ ਦੇ ਵਿੱਚ ਸਾਬਿਤ ਹੋ ਗਿਆ ਹੈ ਕਿ ਜੋ ਅਫਸਰ ਉੱਥੇ ਮੌਕੇ ਤੇ ਸੀਗੇ, ਉਹਨਾਂ ਦਾ ਰੋਲ ਸੀ। ਤੇ ਇਸ ਸੰਬੰਧ ਦੇ ਵਿੱਚ ਸਾਰੇ ਅਫਸਰਾਂ ਦੇ ਨਾਲ ਅਸੀਂ ਪੁੱਛਗਿੱਛ ਕੀਤੀ। ਹਾਲ ਫਿਲਹਾਲ ਵੀ 12 ਫਰਵਰੀ ਨੂੰ ਪੁੱਛਗਿੱਛ ਹੋਈ ਸੀਗੀ, ਉਹਦੇ ਵਿੱਚ ਇਕੱਠੇ ਕਈ ਅਫਸਰਾਂ ਨੂੰ ਅਸੀਂ ਬੁਲਾਏ ਸੀ। ਤੇ ਇਸ ਤੋਂ ਇਲਾਵਾ ਜੋ ਬਾਕੀ ਅਫਸਰ ਸੀਗੇ, ਉਹਨਾਂ ਦੇ ਨਾਲ ਵੀ ਗੱਲਬਾਤ ਹੋਈ ਹੈ। ਤੇ ਜੋ ਵਿਸ਼ੇਸ਼ ਗੱਲ ਇਹਨਾਂ ਦੇ ਖਿਲਾਫ ਆਈ ਹੈ ਕਿ ਇਹਨਾਂ ਦੀ ਪੋਸਟਿੰਗ ਲੁਧਿਆਣਾ ਸੀਗੀ, ਇਹ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਸੀਗੇ, ਇੱਥੇ ਆਏ ਸੀਗੇ। ਪਹਿਲਾਂ ਇਹਨਾਂ ਨੇ ਇਹ ਕਿਹਾ ਸੀ ਕਿ ਮੈਂ ਤਾਂ ਜੀ ਸਿਰਫ ਗੱਲਬਾਤ ਕਰਨ ਵਾਸਤੇ, ਨਿਗੋਸ਼ੀਏਸ਼ਨ ਵਾਸਤੇ ਆਇਆ ਸੀ। ਲੇਕਿਨ ਜਦੋਂ ਇਹ ਸਾਬਿਤ ਹੋ ਗਿਆ ਕਿ ਨਹੀਂ, ਇਹਨਾਂ ਨੇ ਨਿਗੋਸ਼ੀਏਸ਼ਨ ਤੋਂ ਇਲਾਵਾ ਬਹੁਤ ਸਾਰਾ ਕੰਮ ਇਹਨਾਂ ਨੇ ਕੀਤਾ। ਉੱਥੋਂ ਫੋਰਸ ਆਈ ਸੀਗੀ, ਫੋਰਸ ਜੋ ਜ਼ਿਆਦਾ ਇੱਥੇ ਫੋਰਸ ਦਾ ਇਸਤੇਮਾਲ ਹੋਇਆ ਸੀ, ਉਹ ਲੁਧਿਆਣਾ ਦੀ ਫੋਰਸ ਸੀਗੀ। ਇਸ ਕਰਕੇ ਇਹਨਾਂ ਦੇ ਖਿਲਾਫ ਕਾਫੀ ਕੁਝ ਐਵੀਡੈਂਸ ਆ ਗਿਆ। ਐਵੀਡੈਂਸ ਆਉਣ ਤੋਂ ਬਾਅਦ ਇਹਨਾਂ ਦੀ ਗ੍ਰਿਫਤਾਰੀ ਅਮਲ ਦੇ ਵਿੱਚ ਲਿਆਂਦੀ ਗਈ।
ਸਰ, ਜਿਸ ਤਰ੍ਹਾਂ ਕਿ ਐਸਆਈਟੀ ਦੋ
ਨਾ ਨਾ।
ਜਿਸ ਤਰ੍ਹਾਂ ਕਿ ਐਸਆਈਟੀ ਦੋ ਮਾਮਲਿਆਂ 'ਚ ਜਾਂਚ ਕਰ ਰਹੀ ਹੈ, ਕੋਟਕਪੂਰਾ ਔਰ ਬਹਿਬਲ ਗੋਲੀਕਾਂਡ ਦੇ।
ਜੀ ਜੀ ਜੀ।
ਕੀ ਇਹ ਮੰਨਿਆ ਜਾ ਸਕਦਾ ਕਿ ਜਿਹੜਾ ਬਹਿਬਲ ਜਿਹੜਾ ਘਟਨਾਕ੍ਰਮ ਹੋਇਆ ਸੀ, ਜਿਸ ਵਿੱਚ ਦੋ ਸਿੱਖਾਂ ਦੀ ਮੌਤ ਵੀ ਹੋਈ ਸੀਗੀ, ਉਸ ਨਾਲ ਵੀ ਇਹਨਾਂ ਦਾ ਕੋਈ ਸਬੰਧ ਸੀਗਾ IG ਉਮਰਾਨੰਗਲ ਦਾ?
ਨਹੀਂ, ਦੇਖੋ, ਦੋਵੇਂ ਕੇਸਾਂ ਦੇ ਵਿੱਚ ਇਹਨਾਂ ਦੀ ਇਨਵੋਲਵਮੈਂਟ ਹੈ। ਚਰਨਜੀਤ ਸਿੰਘ ਸ਼ਰਮਾ ਦੀ ਗ੍ਰਿਫਤਾਰੀ ਤੋਂ ਬਾਅਦ ਵੀ ਸਾਬਿਤ ਹੋ ਗਿਆ ਹੈ, ਉਹਨਾਂ ਨੇ ਕਿਹਾ ਵੀ ਹੈ, ਵੈਸੇ ਵੀ ਸਾਡੇ ਕੋਲ ਐਵੀਡੈਂਸ ਹੈ ਕਿ ਦੋਵਾਂ ਕੇਸਾਂ ਦੇ ਵਿੱਚ, ਕਿਉਂਕਿ ਇੰਟਰ ਰਿਲੇਟਡ ਕੇਸ ਨੇ। ਤੇ ਅੱਜ ਲੇਕਿਨ ਜਿਹੜੀ ਗ੍ਰਿਫਤਾਰੀ ਹੋਈ ਹੈ, ਉਹ ਹੋਈ ਹੈ ਕੋਟਕਪੂਰਾ ਫਾਇਰਿੰਗ ਦੇ ਕੇਸ ਦੇ ਵਿੱਚ।
ਸਰ, ਕਿਉਂਕਿ ਇਹਨਾਂ ਦੀ ਡਿਊਟੀ ਉਸ ਵਕਤ ਜਿਹੜੀ ਕੋਟਕਪੂਰਾ ਸੀ ਔਰ ਕੋਟਕਪੂਰਾ ਦਾ ਜਿਹੜਾ ਮੁੱਖ ਚੌਂਕ ਹੈ, ਜਿੱਥੇ ਇਹ ਸਾਰਾ ਹੋਇਆ ਸੀਗਾ ਪਾਣੀ ਦੀ ਬੌਛਾਰਾਂ ਵੀ ਹੋਈਆਂ ਸੀ ਔਰ ਜਿਹੜਾ ਬਹਿਬਲ ਹੋਇਆ
ਮੈਂ ਅੱਜ ਕੇਸ ਦੇ ਬਾਰੇ, ਤਫਤੀਸ਼ ਦੇ ਬਾਰੇ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ। ਅੱਜ ਸਿਰਫ ਤੁਹਾਨੂੰ ਮੈਂ ਇਹ ਦੱਸਣਾ ਚਾਹੁੰਦਾ ਹਾਂ ਕਿ ਅੱਜ ਜੋ ਗ੍ਰਿਫਤਾਰੀ ਹੋਈ ਹੈ, ਉਹ ਗ੍ਰਿਫਤਾਰੀ ਐਵੀਡੈਂਸ ਦੇ ਬੇਸਿਸ ਤੇ ਹੋਈ ਹੈ, ਐਵੀਡੈਂਸ ਦੇ ਆਧਾਰ ਤੇ ਹੋਈ ਹੈ। ਬਾਕੀ ਟਾਈਮ ਟੂ ਟਾਈਮ ਤੁਹਾਨੂੰ ਸਟੈਪ ਬਾਈ ਸਟੈਪ ਦੱਸਦੇ ਰਹਾਂਗੇ।
ਤੋ ਸਰ, IG ਸਾਹਿਬ ਨੂੰ ਮਾਨਯੋਗ ਅਦਾਲਤ ਸੁਬਾਹ ਪੇਸ਼
ਕੱਲ ਪੇਸ਼ ਕੀਤਾ ਜਾਵੇਗਾ ਜੀ।
ਤੁਹਾਨੂੰ ਦੱਸ ਦਈਏ ਕਿ ਅਕਤੂਬਰ 2015 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਖਿਲਾਫ ਰੋਸ ਪ੍ਰਦਰਸ਼ਨ ਕਰ ਰਹੇ ਸਿੱਖਾਂ ਉੱਤੇ ਹੋਈ ਪੁਲਿਸ ਕਾਰਵਾਈ ਦੌਰਾਨ ਉਰਮਾਨੰਗਲ ਲੁਧਿਆਣਾ ਦੇ ਪੁਲਿਸ ਕਮਿਸ਼ਨ ਦੇ ਅਹੁਦੇ ਉੱਤੇ ਤੈਨਾਤ ਸੀ। ਇਸ ਕਰਕੇ ਗੋਲੀਕਾਂਡ ਮਾਮਲੇ ਦੀ ਜਾਂਚ ਕਰ ਰਹੀ ਐਸਆਈਟੀ ਨੇ IG Paramraj Singh ਉਰਮਾਨੰਗਲ ਨੂੰ ਗ੍ਰਿਫਤਾਰ ਕੀਤਾ ਹੈ।